ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Doaba news twenty four, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਪਿੰਡ ਮ- ਅ, ਪਿੰਡ ਪ੍ਰੇਮਪੁਰਾ ਪ੍ਰੇਮਪੁਰ ਪਿੰਡ ਪ੍ਰੇਮਪੁਰ ਤੇ ਅਸੀਂ ਉੱਥੇ ਮੌਜੂਦ ਹਾਂ ਤੇ ਇੱਕ ਇੱਥੇ ਦੀ ਘਟਨਾ ਹੋਈ ਆ, ਜੋ ਵੀ ਇੱਕ ਬਜ਼ੁਰਗ ਦੇ ਉੱਤੇ ਇਲਜ਼ਾਮ ਲਾਏ ਗਏ ਆ ਵੀ ਬਲਾਤਕਾਰ ਦੇ। ਤਕਰੀਬਨ ਉਹ ਬਲਾਤਕਾਰ ਦੇ ਘਰ ਨਹੀਂ ਹੈਗੇ, ਉਹ ਇੱਥੋਂ ਪਰੇ ਉਰੇ ਹੋਏ ਹੋ ਆ। ਤਾਂ ਤਕਰੀਬਨ ਕ- ਪਿੰਡ ਵਾਲਿਆਂ ਦਾ ਕਹਿਣਾ ਹੈ ਉਹ ਬਜ਼ੁਰਗ ਸਹੀ ਆ। ਜਿਹੜੇ ਮੁਹੱਲਾ ਨਿਵਾਸੀ ਆ, ਪਿੰਡ ਦੇ ਜਿੰਨੇ ਵੀ ਸੱਜਣ ਮਿੱਤਰ ਆ, ਉਹ ਸਾਡੇ ਨਾਲ ਮੌਜੂਦ ਆ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਦੇ ਸੱਚਾਈ ਕੀ ਆ। ਤੇ ਬਾਕੀ ਜਿਹੜੇ ਦੋ ਮੈਂਬਰ ਉਹਨਾਂ ਨੇ ਪੁਲਿਸ ਨੇ ਗ੍ਰਿਫਤਾਰ ਕਰ ਕੀਤੇ ਹੋ ਆ, ਉਹਨਾਂ ਤੇ ਪਰਚਾ ਵੀ ਹੋਇਆ ਆ, ਉਹਨਾਂ ਦੀਆਂ ਧਾਰਾਵਾਂ ਵੀ ਤੁਹਾਨੂੰ ਦੱਸਾਂਗੇ। ਤੇ ਜਿਹੜੇ ਸਾਡੇ ਨਾਲ ਪੰਚ ਕਸ਼ਮੀਰੀ ਕਸ਼ਮੀਰੀ ਲਾਲ ਜੀ ਮੌਜੂਦ ਆ ਤੇ ਉਹਨਾਂ ਦੀ ਜਿਹੜੀ ਸੱਸ ਸੀਤਾ, ਉਹ ਵੀ ਸਾਡੇ ਨਾਲ ਮੌਜੂਦ ਆ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ। ਪੰਚ ਸਾਹਿਬ, ਜਿਹੜਾ ਤੁਹਾਡੇ ਬਜ਼ੁਰਗ ਸੀਗੇ, ਉਹਨਾਂ ਤੇ ਮਤਲਬ ਇਹੋ ਜਿਹਾ ਕਿਹੜਾ ਮਾਮਲਾ ਹੋ ਗਿਆ ਜਿਹੜਾ ਉਹਨਾਂ ਨੂੰ ਘਰੋਂ ਜਾਣਾ ਪੈ ਗਿਆ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਘਰੋਂ ਡਰਦੇ ਚਲੇ ਗਏ ਜੀ। ਫਿਰ ਜਦ ਧਾਰਾਂ ਲੱਗ ਗਈਆਂ ਉਹਨਾਂ ਦੇ, ਪੁਲਿਸ ਫੜਨ ਆਉਂਦੀ ਸੀ, ਉਹ ਫਿਰ ਲਾਂਭੇ ਹੋ ਗਏ। ਤਾਂ ਗੱਲ ਕੁਛ ਨਹੀਂ, ਇੱਥੋਂ ਤਾਂ ਬੜੇ ਸੋਹਣੇ ਗਏ ਆ ਉਹ।
ਤੇ ਕੀ ਗੱਲ ਕੀ ਹੋਈ ਆ?
ਮੇਰੇ ਸਾਹਮਣੇ ਕੁਦਰਤੀ ਮੈਂ ਆਪਣੇ ਘਰ ਮੂਹਰੇ ਕੁਰਸੀ ਡਾਹ ਕੇ ਬੈਠਾ ਸੀਗਾ, ਦੋ ਬੈਗ ਉਹਨੇ ਕੱਪੜਿਆਂ ਦੇ ਭਰੇ ਆ ਤੇ ਮਾਂ ਉਹਦੀ ਨਾਲ ਇੱਕ ਡਰਾਈਵਰ ਸਾਹਿਬ ਗੱਡੀ 'ਚ ਬਹਾਲ ਕੇ ਲੈ ਗਏ ਆ ਉਹ ਚੁੱਪ ਕਰਕੇ।
ਨਹੀਂ, ਉਹ ਜਨਾਨੀ ਨਾਲ ਕੀ ਰਿਲੇਸ਼ਨ ਸੀ ਉਹਦਾ?
ਕੋਈ ਗੱਲਬਾਤ ਨਹੀਂ ਹੋਈ। ਉਹਦਾ ਕੋਈ ਰਿਲੇਸ਼ਨ ਨਹੀਂ ਸੀ ਹੈਗਾ ਜਨਾਨੀ ਦੇ ਨਾਲ।
ਤਾਂ ਫਿਰ ਪਰਚਾ ਕਿੱਦਾਂ ਹੋ ਗਿਆ?
ਹੁਣ ਇਹ ਕੀ ਪਤਾ ਕਿੱਦਾਂ ਪੁਲਿਸ ਨੇ ਪੈਸਾ ਕਰ ਪੈਸੇ ਲਏ ਹੋਣਗੇ, ਕੀਤਾ ਪਰਚੇ ਨੇ। ਸਿਆਣੇ ਬਿਆਣੇ ਤੇ ਪਰਚਾ ਕੀ ਕਰਨੇ ਦਾ ਮਤਲਬ ਹੀ ਨਹੀਂ ਬਣਦਾ।
ਤੇ ਉਹਨਾਂ ਦੇ ਜਿਹੜੇ ਦੋ ਬੰਦੇ ਅਰੈਸਟ ਕੀਤੇ, ਉਹ ਕਿਉਂ ਕੀਤੇ ਆ?
ਉਹ ਇਸ ਕਰਕੇ ਕੀਤੇ ਆ ਵੀ ਅ, ਬਜ਼ੁਰਗ ਚਲੇ ਗਿਆ ਵੀ ਉਹ ਪੈਸੇ ਚਾਹੁੰਦੀ ਆ, ਵੀ ਪੈਸੇ, ਮੁੰਡਾ ਆਇਆ ਸੀ ਬਾਹਰੋਂ, ਵੀ ਮੈਨੂੰ ਪੈਸੇ ਦੇਣ।
ਤੇ ਇਹਨਾਂ ਇਹਨਾਂ ਦੀ ਕੀ ਲੱਗਦੀ ਕੀ ਇਹਨਾਂ ਦੀ ਉਹ?
ਇਲਜ਼ਾਮ ਲਾ ਕੇ ਤਾਂ ਇਹਨਾਂ ਦੀ ਪੋਤ ਨੂੰਹ ਲੱਗਦੀ ਆ ਬਜ਼ੁਰਗ ਦੀ।
ਉਹ
ਹਾਂਜੀ, ਤਾਂ
ਤੇ ਕਿੰਨੇ ਦਿਨ ਹੋ ਗਏ ਇਸ ਕੇਸ ਨੂੰ?
ਇਸ ਕੇਸ ਨੂੰ ਹੋਏ ਗਏ ਹੋਣੇ ਆ ਬਾਈ ਤੇਈ ਦਿਨ ਹੋ ਗਏ ਆ।
ਤੇ ਕੋਈ ਸੁਣਵਾਈ ਹੋਈ?
ਕੋਈ ਸੁਣਾਈ ਨਹੀਂ ਹੋਈ ਜੀ। ਐਸਐਸਪੀ ਦੇ ਵੀ ਅਸੀਂ ਗਏ ਆ ਇਨਕੁਆਇਰੀ ਪਾਉਣ, ਉੱਥੇ ਵੀ ਕੋਈ ਸਾਡੀ ਸੁਣਾਈ ਨਹੀਂ ਹੋਈ।
ਤੇ ਤੁਸੀਂ ਇਨਕੁਆਰੀ ਹੁਣ ਪਾ ਚੁੱਕੇ ਹੋ?
ਹਾਂਜੀ, ਪਾ ਚੁੱਕੇ ਆ।
ਤੇ ਕੀ ਤੁਹਾਨੂੰ ਰਿਜ਼ਲਟ ਮਿਲਿਆ ਅਜੇ ਤੱਕ?
ਕ- ਹਜੇ ਕੋਈ ਨਹੀਂ ਰਿਜ਼ਲਟ ਮਿਲਿਆ, ਇਨਸਾਫ ਨਹੀਂ ਸਾਨੂੰ ਮਿਲਦਾ ਕੋਈ ਵੀ।
ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਵੀ ਇਨਸਾਫ ਹੋਣਾ ਚਾਹੀਦਾ ਸਾਡਾ, ਸਾਡੇ ਬੰਦੇ ਛੁੱਟਣੇ ਚਾਹੀਦੇ, ਨਜਾਇਜ਼ ਆ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਕਸ਼ਮੀਰੀ ਲਾਲ ਆ ਜੀ।
ਤੁਸੀਂ ਪਿੰਡ ਦੇ ਕੀ ਆ?
ਪੰਚ ਆ ਜੀ।
ਪੰਚ ਆ ਜੀ।
ਹਾਂਜੀ।
ਲਓ ਜੀ, ਇਹ ਜਿਹੜੇ ਕਸ਼ਮੀਰੀ ਲਾਲ ਜੀ, ਉਹਨਾਂ ਦੇ ਬਿਆਨ ਸੀ ਇਹ ਬਿਲਕੁਲ ਬੇਬੁਨਿਆਦ ਬਜ਼ੁਰਗ ਤੇ ਇਲਜ਼ਾਮ ਲਾਏ ਗਏ ਆ। ਤੇ ਬਾਕੀ ਜਿਹੜੇ ਸਾਡੇ ਨਾਲ ਭੈਣ ਜੀ ਸੀਤਾ ਜੀ, ਉਹ ਮੌਜੂਦ ਆ ਤੇ ਇਹ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਭੈਣ ਜੀ, ਕੀ ਗੱਲ ਹੋ ਗਈ ਜਿਹੜਾ ਇਸ ਵੇਲੇ ਜਿਹੜੀ ਉਹ ਲੇਡੀ ਨੇ ਇਲਜ਼ਾਮ ਲਾਇਆ ਤੇ ਉਹਨੂੰ ਕੀ ਮਤਲਬ ਇਦਾਂ ਦੀ ਲੋੜ ਪੈ ਗਈ ਜਿਹੜੇ ਉਹਨਾਂ ਨੇ ਬੇਬੁਨਿਆਦ ਲਾਏ ਆ ਇਲਜ਼ਾਮ?
ਉਹਨੇ ਸਾਡੇ ਦੇਖੋ ਜੀ ਝੂਠੇ ਸਾਤੇ ਇਲਜ਼ਾਮ ਲਾਏ ਆ। ਅਸੀਂ ਘਰ ਵੀ ਹੈ ਨਹੀਂ ਸੀ ਉਸ ਟਾਈਮ, ਖੇਤਾਂ 'ਚ ਗਏ ਹੋ ਸੀਗੇ।
ਅਸੀਂ ਪਕੌੜੇ ਮੈਂ ਬਣਾ ਕੇ ਦੁਪਹਿਰ ਨੂੰ ਹੁਣ ਵੀ ਖਾਧੇ ਆ। ਮੈਂ ਖੇਤਾਂ ਨੂੰ ਚਲ ਗਈ, ਉਦੋਂ ਆਪਣੀ ਮੰਮੀ ਸੱਦੀ, ਉਹ ਮਗਰੋਂ ਆਣੀ ਸੱਦ ਕੇ ਉਹਨੂੰ ਚਾਹ ਪਿਲਾਈ ਆ ਪਕੌੜਿਆਂ ਦੇ ਨਾਲ। ਇੱਥੋਂ ਦੁੱਧ ਦੀ ਲੱਸੀ ਦੀ ਬੋਤਲ ਭਰ ਕੇ ਲੈ ਗਈ ਆ। ਸਾਨੂੰ ਉੱਥੇ ਖੇਤਾਂ 'ਚ ਜਾਂਦੀ ਹੋਈ ਮਿਲ ਕੇ ਗਈ ਆ ਵੀ ਦਾਦੀ ਬਹੁਤ ਬਿਮਾਰ ਆ, ਉਹ ਤੀਜੇ ਹੋਸਪਿਟਲ ਮੈਂ ਦਾਖਲ ਕਰਕੇ ਆਈ ਆ, ਬਈ ਮੈਂ ਇਸ ਕਰਕੇ ਪ੍ਰਵੀਨ ਨੂੰ ਭੈਣ ਜੀ ਲੈ ਕੇ ਜਾਣਾ ਆ ਅੱਜ, ਕੱਲ੍ਹ ਨੂੰ ਐਤਵਾਰ ਆ ਤਾਂ ਪਰਸੋਂ ਨੂੰ ਮੈਂ ਸੋਮਵਾਰ ਛੱਡ ਜੂੰਗੀ। ਫਿਰ ਉਸ ਤੋਂ ਬਾਅਦ ਅਸੀਂ ਜਦੋਂ ਉਹ ਚੱਲ ਗਿਆ ਤਾਂ ਸਾਢੇ ਕੁ ਤਿੰਨ ਦਾ ਟਾਈਮ ਹੋਣਾ ਤਕਰੀਬਨ ਜਦ ਉਹ ਲੈ ਕੇ ਗਈ ਆ ਹੈਂ। ਉਹ ਤੋਂ ਬਾਅਦ ਦੇ ਵਿੱਚ ਅਸੀਂ ਚਾਰ ਵਜੇ ਫੋਨ ਲਾਉਣ ਲੱਗ ਪਏ ਵੀ ਪੁ- ਪੁੱਛੀਏ ਉਹਨੂੰ ਵੀ ਇਹਦੀ ਦਾਦੀ ਕਿੱਦਾਂ ਪ੍ਰਵੀਨ ਦੀ। ਜਾਂਦੀ ਉਹਨੂੰ ਸੁੱਚ ਆਫ ਕਰ ਲਿਆ, ਬੰਦ ਕਰ ਦਿੱਤਾ ਫੋਨ। ਜਿਹੜਾ ਬਾਬੇ ਸਹੁਰੇ ਦਾ ਫੋਨ ਸੀਗਾ ਉਹ ਉਹ ਸਾਰੇ ਹੀ ਨੰਬਰ ਪਹਿਲਾਂ ਹੀ ਦੋ ਘੰਟੇ ਉਹ ਨੰਬਰ ਉਹ 'ਚੋਂ ਬ- ਬੰਦ ਕਰ ਗਈ, ਸਾਰਾ ਹੀ ਫੋਨ ਪੱਧਰਾ ਕਰ ਗਈ। ਮੁੰਡੇ ਮੇਰੇ ਨੇ ਦੇਖਿਆ, ਕਹਿੰਦਾ ਪ੍ਰਵੀਨ ਇਹ ਕੀ ਕੀਤਾ ਤੂੰ, ਫੋਨ ਕਾਹਤੇ ਆਹ ਸਾਰਾ ਹੀ ਤੂੰ ਭਾਪੇ ਦਾ ਫੋਨ ਆਹ ਨੰਬਰ ਕੱਟ ਦਿੱਤੇ ਆ, ਬਾਹਰੋਂ ਸਾਨੂੰ ਫੋਨ ਆਉਂਦੇ ਆ। ਕਹਿੰਦੀ ਕੋਈ ਨਹੀਂ, ਮੈਨੂੰ ਡੈਡੀ ਕਹਿੰਦਾ ਸੀ ਵੀ ਪ੍ਰਵੀਨ ਫੋਨ ਤੂੰ ਆਹ ਬੰਦ ਆਹ ਕਰਕੇ ਤਾਂ ਆਹ ਫੋਨ ਨੰਬਰ ਕੱਟ ਦੀ ਵਿੱਚੋਂ, ਵੀ ਇਹ ਹੈਂਗ ਹੋਇਆ ਆ ਫੋਨ। ਤਾਂ ਉਦੋਂ ਬਾਅਦ ਅਸੀਂ ਦਸ ਵਜੇ ਤੱਕ ਫੋਨ ਲਾਇਆ ਤਾਂ ਉਹ ਫੋਨ ਉਹਦਾ ਸੁੱਚ ਆਫ ਆਉਂਦਾ ਸੀ। ਦੂਸਰੇ ਦਿਨ ਫੇਰ ਅਸੀਂ ਬਾਰਾਂ ਵਜੇ ਤੱਕ ਉਹਨੂੰ ਨਾਲੇ ਕੰਮਕਾਰ ਆਪਣਾ ਕਰੀ ਗਏ, ਖੇਤੀ ਪੱਤੀ ਦਾ ਸਾਡਾ ਕੰਮ ਆ, ਅਸੀਂ ਉੱਥੇ ਕੰਮਕਾਰ ਕਰੀ ਗਏ, ਨਾਲੇ ਫੋਨ ਲਾਈ ਗਏ ਉਹਨੂੰ। ਬਾਰਾਂ ਇੱਕ ਵਜੇ ਤੱਕ ਫੋਨ ਲਾਇਆ, ਉਹਦਾ ਫੋਨ ਸੁੱਚ ਆਫ ਹੀ ਆਈ ਗਿਆ। ਹਾਰ ਕੇ ਫਿਰ ਮੈਂ ਕਿਹਾ ਮੈਂ ਕਿਹਾ ਸੋਨੂੰ ਇੱਦਾਂ ਕਰ ਪੁੱਤ, ਤੂੰ ਜਾ ਹੀ ਆ ਹੈ ਨਾ, ਘੰਟਾ ਤੇ ਤੂੰ ਮੁੜ ਆਉਣਾ, ਤੂੰ ਜਾ ਆ ਪਤਾ ਲੈ ਆ ਨਾਲੇ ਵੀ ਕਿਆ ਤਾਂ ਖਰਿਆ ਕੀ ਗੱਲ ਜਿਹੜਾ ਫੋਨ ਵੀ ਉਹਦਾ ਸੁੱਚ ਆਫ ਆਉਂਦਾ ਆ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਉਹਦੀ ਸੱਸ ਲੱਗਦੀ ਆ, ਮੁੰਡੇ ਦੀ ਮੰਮੀ ਆ ਮੈਂ।
ਅੱਛਾ, ਤੇ ਮਤਲਬ ਉਹਨੂੰ ਕੀ ਲੋੜ ਪੈ ਗਈ ਸੀ ਇਹੋ ਜਿਹਾ ਮਤਲਬ ਜਿਹੜਾ ਕਦਮ ਚੱਕਿਆ ਉਹਨੇ?
ਹਾਂਜੀ। ਉਹਨੇ ਪੈਸਿਆਂ ਲਈ ਚੱਕਿਆ। ਉਹਨੇ ਕਿਹਾ ਮੇਰਾ ਸਹੁਰਾ ਬਾਹਰੋਂ ਆਇਆ, ਚੌ ਚਾਰ ਸਾਲ ਚੌਂ ਸਾਲੀਓਂ ਆਇਆ ਬਾਹਰੋਂ।
ਉਹਦੀ ਕਿੰਨੀ ਕੁ ਡਿਮਾਂਡ ਪੈਸੇ ਦੀ ਉਹਦੀ?
ਪੈਸੇ ਦੀ ਉਹ ਮੰਗਦੀ ਆ, ਪਹਿਲਾਂ ਕਹਿੰਦੀ ਆ ਮੈਂ ਸੱਤਰ ਲੱਖ ਲੈਣਾ ਆ, ਮੇਰੇ ਸਾਨੀ ਥੈਂ ਆ, ਸਾਡਾ ਇੱਕ ਮੇਰੇ ਦੇਰ ਦਾ ਪਲਾਟ ਆ, ਉਹ ਕਹਿੰਦੀ ਮੇਰੇ ਨਾਂ, ਭਾਈਏ ਨੂੰ ਕਹਿੰਦੀ ਸੀ ਮੇਰੇ ਸਹੁਰੇ ਨੂੰ ਵੀ ਮੇਰੇ ਨਾਂ ਕਰਾ, ਬਾਬੇ ਸਹੁਰੇ ਨੂੰ ਕਹਿੰਦੀ ਸੀਗੀ।
ਠੀਕ ਹੈ ਜੀ।
ਹਾਂ।
ਇਹ ਭੈਣ ਜੀ ਨੇ ਬਿਆਨ ਦਿੱਤੇ ਆ ਵੀ ਸਿਰਫ ਇੱਕ ਪੈਸੇ ਦਾ ਚੱਕਰ ਹੈ ਸਾਰਾ। ਤੇ ਹੋਰ ਸਾਡੇ ਨਾਲ ਮਹੱਲਾ ਨਿਵਾਸੀ ਮੌਜੂਦ ਆ ਤੇ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭੈਣ ਜੀ, ਤੇ ਜਿਹੜਾ ਅਹ, ਉਹਨਾਂ ਨੇ ਦੱਸਿਆ ਸੀਗਾ ਭੈਣ ਜੀ,
ਹਾਂਜੀ, ਅਸੀਂ ਤਾਂ ਜੀ ਇਹੀ ਕਵਾਂਗੇ, ਸਾਡੇ ਨਗਰ ਦੇ ਵਿੱਚ ਨਜਾਇਜ਼ ਹੋਈ ਆ, ਸਾਨੂੰ ਇਨਸਾਫ ਚਾਹੀਦਾ ਹੈ।
ਤੇ ਤੁਸੀਂ ਕਿੱਦਾਂ ਮਤਲਬ ਮੰਨਦੇ ਹੋ ਵੀ ਨਜਾਇਜ਼ ਹੋਈ ਹੈ, ਕਿਸ ਤਰ੍ਹਾਂ ਮੰਨਦੇ ਹੋ,
ਨਜਾਇਜ਼ ਹੋਈ ਆ ਜੀ, ਬਈ ਗਲਤ ਵਾ ਇਹ ਕੰਮ, ਪੈਸੇ ਦੇ ਲਾਲਚ ਨੂੰ ਆ, ਪੈਸੇ ਮੰਗਦੀ ਹੈ।
ਕਿਸ ਤਰ੍ਹਾਂ ਹੋਈ ਹੈ? ਤੇ ਤੁਸੀਂ ਭੈਣ ਜੀ ਕੁਛ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਬਾਬਾ ਜੀ ਬਿਲਕੁਲ ਸਹੀ ਆ ਤੇ ਉਹ ਉਹਨਾਂ ਦੇ ਕੋਲੋਂ ਪੈਸੇ ਦੀ ਮੰਗ ਕਰਦੀ ਆ, ਪਲਾਟ ਦੀ ਮੰਗ ਕਰਦੀ ਆ ਤੇ ਬਾਕੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਇਸ ਕਰਕੇ ਉਹਨੇ ਪੁਲਿਸ ਪੁਲਿਸ ਚੱਕਰ ਕੀਤਾ ਸਾਡੇ ਨਾਲ, ਬਹੁਤ ਧੋਖਾ ਕੀਤਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਭੈਣ ਜੀ, ਕੁਛ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਇੱਦਾਂ ਆ, ਬਜ਼ੁਰਗ ਦੇਖੋ ਬਾਨਵੇਂ ਸਾਲ ਦਾ ਹੋਵੇ, ਉਹਨੂੰ ਪਾਇਆ ਬਲਾਤਕਾਰ ਦੇ ਵਿੱਚ, ਬਹੁਤ ਗਲਤ ਆ। ਕਿ ਪਤਾ ਸੀਗਾ ਬਾਬਾ ਸਹੁਰਾ ਪੈਸੇ ਵਾਲਾ ਹੈ, ਇਸ ਕਰਕੇ ਉਹਨੂੰ ਪਾਤਾ ਬਲਾਤਕਾਰ ਵਿੱਚ। ਤਾਂ ਪਰ ਬਾਬਾ ਇਸ ਲਾਇਕ ਨਹੀਂ ਹੈਗਾ ਇੰਨਾ ਵੀ ਨੂੰਹ ਧੀ ਨੂੰ ਇੱਦਾਂ ਨਹੀਂ ਕਰਨੀ ਚਾਹੀਦੀ, ਜਿੱਦਾਂ ਉਹ ਬੇਇੱਜ਼ਤੀ ਕਰਕੇ ਗਈ। ਗੱਲਾਂ ਨਹੀਂ ਚਾਹੀਦਾ ਸੀ ਕਰਨਾ। ਸਾਨੂੰ ਇਨਸਾਫ ਚਾਹੀਦਾ ਆ। ਸਾਡੇ ਪਿੰਡ ਵਿੱਚ ਨਵਾਂ ਹੀ ਕੰਮ ਹੋਇਆ।
ਕੀ ਕੀ ਨਾਂ ਤੁਹਾਡਾ?
ਮੇਰਾ ਨਾਂ ਸਾਬਕੀ ਸਰਪੰਚ ਰਾਣੋ।
ਲਓ ਜੀ, ਸਾਬਕਾ ਸਰਪੰਚ ਸਾਹਿਬ ਨੇ ਵੀ ਬਿਆਨ ਦਿੱਤੇ। ਇੱਧਰ ਸਾਡੇ ਨਾਲ ਬਜ਼ੁਰਗ ਹੈ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਤੁਸੀਂ ਚਾਚਾ ਲੱਗਦੇ ਜੀ?
ਹਾਂਜੀ, ਤਾਇਆ ਜੀ, ਤਾਇਆ।
ਤਾਇਆ ਲੱਗਦੇ।
ਹਾਂਜੀ ਹਾਂਜੀ।
ਤੇ ਜਿਹੜੇ ਮਤਲਬ ਆ ਦੇਖੋ ਐਡੀ ਮਤਲਬ ਗੱਲਬਾਤ ਹੋ ਗਈ ਆ ਬਜ਼ੁਰਗਾਂ ਤੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਇਹ ਨਜਾਇਜ਼ ਹੋਈ ਆ ਜੀ। ਦੇਖੋ, ਇਸ ਤੋਂ ਪਹਿਲਾਂ ਦੀਵਾਲੀ ਨੂੰ, ਦੀਵਾਲੀ ਦੀਵਾਲੀ ਵਾਲੀ ਰਾਤ ਨੂੰ ਇਹਨੀ ਆਪਸ ਵਿੱਚ ਹੀ ਦੋਨਾਂ ਦਾ ਮੀਆਂ ਬੀਬੀ ਦਾ ਝਗੜਾ ਮਾੜਾ ਮੋਟਾ ਹੋਇਆ ਆਪਸ ਵਿੱਚ ਹੀ।
ਹਾਂਜੀ,
ਉਹ ਉੱਥੋਂ ਪਟਾਕੇ ਪਟੂਕੇ ਚਲਾਉਂਦਾ ਸੀ, ਇਹ ਗਈ ਆ ਬਹੂ, ਇਹ ਨਹੀਂ ਜਾ ਕੇ ਉਹ ਤੇ ਦਾਤ ਦਾ ਇਲਜ਼ਾਮ ਲਾਉਂਦੀ ਆ, ਪਰ ਇਹ ਡੰਡਾ ਉਹਦੇ ਮਾਰਿਆ ਧੌਣ ਤੇ, ਸਰਪੰਚ ਨੂੰ, ਮੌਕੇ ਦਾ ਸਰਪੰਚ ਜਿਹੜਾ ਸਾਡਾ ਮੌਜੂਦਾ, ਉਹਨੂੰ ਦਿਖਾ ਲਿਆ ਇੱਥੇ ਧੌਣ ਤੇ ਉਹਦਾ ਨਿਸ਼ਾਨ ਪਿਆ ਆ।
ਡੰਡਾ ਕਿਹਨੇ ਮਾਰਿਆ?
ਇਹ ਵਹੁਟੀ ਨੇ ਜਿੰਨ ਕੀਤਾ ਹੁਣ ਸਾਤੇ।
ਇਹਦੇ ਘਰ ਵਾਲੀ ਦੇ ਮੁੰਡੇ ਦੇ ਕੁੱਟ ਵੀ ਲੈਂਦੀ ਸੀ ਮੁੰਡੇ ਦੇ।
ਹਾਂਜੀ, ਤੇ ਕੁੱਟ ਆਪ ਲੈਂਦੀ ਸੀ।
ਹੂੰ
ਆ ਹੁਣ ਜਿਹੜਾ ਦਾਤ ਦਾ ਉਹਦੇ ਇਲਜ਼ਾਮ ਲਾਤਾ ਵੀ ਦਾਤ ਮਾਰਿਆ।
ਹੂੰ
ਜਿਹੜਾ ਆਪ ਕੁੱਟ ਖਾਂਦਾ ਤਾਂ ਉਹ ਦੱਸੋ ਕਿਸੇ ਦੇ ਦਾਤ ਕੀ ਮਾਰ ਸਕਦਾ?
ਕੀ ਮਾਰੂਗਾ, ਕੀ ਮਾਰੂਗਾ?
ਜੇ ਇੰਨੇ ਜੋਗਾ ਹੁੰਦਾ ਤਾਂ ਉਹ ਆਪ ਨਾ ਖਾਂਦਾ ਕੁੱਟ। ਹਾਂਜੀ,
ਜਾਣੀ ਕੀ ਮੰਗ ਕਰਦੇ ਹੋ ਇਸ ਵੇਲੇ?
ਤੇ ਦੇਖੋ ਜੀ, ਨਿਆਂ ਚਾਹੀਦਾ ਹੈ, ਇਹ ਨਜਾਇਜ਼ ਹੋ ਰਹੀ ਆ। ਇਹ ਪੈਸੇ ਦੇ ਨਾਲ ਇੱਦਾਂ ਆ, ਬਜ਼ੁਰਗ ਦੇ ਨਾਂ ਜਿਹੜਾ ਆ ਮਾੜਾ ਮੋਟਾ ਜਾਇਦਾਦ ਆ, ਖੇਤ ਕ ਹੈਗਾ ਆ, ਉਹਦੇ ਨਾਂ ਆ।
ਇਨਸਾਫ ਚਾਹੀਦਾ
ਤੇ ਇਹ
ਤੇ ਉਹ ਉਹਦੇ ਉਹਦੇ ਦਿਮਾਗ 'ਚ ਕੀ ਆ ਮਤਲਬ ਇਸ ਚੀਜ਼ ਬਾਰੇ, ਜੇ ਪੈਸੇ ਉਹਦੇ ਕੋਲ ਹੈਗੇ, ਉਹ ਕੀ ਦਿਮਾਗ ਹੈ ਉਹਦਾ ਕਹਿੰਦਾ?
ਉਹਦੇ ਦਿਮਾਗ ਤੇ ਇਹ ਪੈਸੇ
ਨਹੀਂ, ਦਿਮਾਗ ਉਹ ਪੈਸੇ ਨੂੰ ਹੀ ਪਈ ਆ। ਕਿਉਂ ਸਾਡਾ ਭਰਾ ਜਿਹੜਾ ਚਾਚੇ ਦਾ ਪੁੱਤ ਆ, ਜਿਹੜਾ ਜੋਗਿੰਦਰ ਸਿੰਘ ਵਾ, ਇਹ ਮੁੰਡੇ ਦਾ ਡੈਡੀ ਆ, ਤੇ ਉਹ ਬਾਹਰੋਂ ਆਇਆ ਸੀ ਜਰਮਨ ਚੋਂ।
ਪੈਸੇ ਨਹੀਂ ਪਈ ਆ ਤੇ ਪੈਸੇ ਦੇਣ
ਜਰਮਨ ਦਾ ਨਾਂ ਹੀ ਆ, ਹਜੇ ਤਾਂ ਹੁਣ ਤਾਂ ਭੇਜਿਆ ਸੀ ਜਰਮਨ, ਹਜੇ ਤਾਂ ਥੋੜ੍ਹਾ ਚਿਰ ਹੀ ਹੋਇਆ ਗਏ ਨੂੰ।
ਹੁਣ ਭੇਜੋ।
ਉਹ ਮਤਲਬ ਉਹਨੂੰ ਦੇਖਿਆ ਵੀ ਜਰਮਨ ਵਾਲਾ ਹੈਗਾ ਆ, ਪਤਾ ਨਹੀਂ ਉੱਥੋਂ ਕਿੰਨਾ ਕੁ ਮਾਲ ਖੱਟਿਆ ਆ ਇਹਨੇ, ਕੀ ਕੁਛ ਕੀਤਾ ਆ।
ਤੇ ਪੈਸੇ ਮਿਲ ਜਾਣਗੇ ਮੈਨੂੰ, ਮੈਂ ਲੈ ਕੇ ਪੁੱਤਰ ਹੋਵਾਂ ਨਾ ਬਸਣੇ ਦੇ।
ਜਾਣੀ ਮਸਲਾ ਪੈਸੇ ਦਾ ਜੀ।
ਦੋ ਸਾਲ ਵਿਆਹ ਨੂੰ ਹੋ ਗਏ ਸੀ।
ਹਾਂ, ਪੈਸੇ ਦਾ
ਤੁਸੀਂ ਕੀ ਸਮਝਦੇ ਮਸਲਾ ਮਸਲਾ ਪੈਸੇ ਦਾ ਨਾ,
ਹਾਂਜੀ, ਪੈਸੇ ਦਾ ਦੋ
ਪੈਸੇ ਦਾ ਮਸਲਾ ਜੀ, ਹੋਰ
ਹੋਰ ਕੋਈ ਮਸਲਾ ਨਹੀਂ ਹੈ?
ਦੋ ਸਾਲ ਹੋਏ ਆ ਵਿਆਹ ਨੂੰ।
ਕੋਈ ਮਸਲਾ ਨਹੀਂ, ਰਹਿਣ ਦਾ ਵੀ ਉਹਦਾ ਕੋਈ ਮਸਲਾ ਨਹੀਂ।
ਉਹਦੇ 'ਚ ਚਲੋ ਪ੍ਰਮਾਤਮਾ ਦੀ ਦੇਣ ਹੋਈ, ਕੋਈ ਮਾੜਾ ਮੋਟਾ ਸੀਗਾ।
ਹਾਂਜੀ, ਪੈਸੇ ਦਾ ਮਸਲਾ।
ਸਾਨੂੰ ਨਹੀਂ ਉਹ ਬੱਚਾ ਜਿਹੜਾ ਸੀਗਾ, ਸਾਨੂੰ ਉਹ ਬੱਚਾ ਵੀ ਨਹੀਂ ਦਿਖਾ ਲਿਆ ਉਹਨੇ।
ਤੁਸੀਂ ਅੱਛਾ ਜੀ,
ਉਹ ਕੇਸ ਉੱਥੇ ਖਰਾਬ ਕਰ ਦਿੱਤਾ, ਜੋ ਵੀ ਕੀਤਾ ਉਹ ਨਹੀਂ ਸਾਨੂੰ ਨਹੀਂ ਪਤਾ, ਸਾਨੂੰ ਨਾ ਕੋਈ ਸੱਦਿਆ ਨਾ ਦੱਸਿਆ, ਜੋ ਵੀ ਆ ਉਹਨਾਂ ਦਾ ਸੀਗਾ ਕੋਈ ਉੱਥੇ ਰਿਸ਼ਤੇਦਾਰ।
ਠੀਕ ਹੈ। ਜਿਹੜਾ ਪਿੰਡ ਦਾ ਮਸਲਾ ਹੋਇਆ, ਤੁਸੀਂ ਇਹਨੂੰ ਗਲਤ ਮੰਨਦੇ ਆ ਕਿ ਸਹੀ ਕੀਤਾ?
ਹਾਂਜੀ, ਨਹੀਂ ਜੀ, ਗਲਤ ਆ,
ਗਲਤ ਹੈ,
ਗਲਤ ਮੰਨਦੇ।
ਇਹ ਗਲਤ ਹੀ ਆ,
ਸਰਾਸਰ ਗਲਤ ਹੈ ਜੀ।
ਇਹ ਧੋਖਾ ਹੀ ਆ।
ਲਓ ਜੀ, ਸਾਰੇ ਪਿੰਡ ਦੇ ਤਕਰੀਬਨ ਬਿਆਨ ਅਸੀਂ ਲੈ ਚੁੱਕੇ ਹਾਂ, ਤਕਰੀਬਨ ਹੋਰ ਵੀ ਦੇ ਦੇਣੇ ਬਿਆਨ ਕਈਆਂ ਨੇ। ਤੇ ਚਲੋ ਲੈਂਬਰ ਸਿੰਘ ਹੁਣੀ ਹੈਗੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਣ। ਲੈਂਬਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇਹ ਸਾਡਾ ਬਾਬਾ ਜੀ ਲੱਗਦਾ ਆ ਜਿਹੜੇ ਬਜ਼ੁਰਗ ਤੇ ਪਰਚੇ ਕੱਟ ਹੋਏ ਆ।
ਹੂੰ
ਜੋ ਇਹਦੀ ਉਮਰ ਆ ਉਹਦੇ ਲਿਹਾਜ਼ ਨਾਲ ਬਲਾਤਕਾਰ ਦੇ ਕਾਬਿਲ ਨਹੀਂ ਸੀ।
ਹੂੰ
ਜੋ ਇੱਥੇ ਡਾਕਟਰਾਂ ਨੂੰ ਇਲਜ਼ਾਮ ਲਾਇਆ, ਟੈਸਟ ਲਾਇਆ ਕੀਤੇ ਆ, ਬਿਲਕੁਲ ਨਜਾਇਜ਼ ਕੀਤੇ ਆ, ਬੇਬੁਨਿਆਦ ਇਹ ਗੱਲਾਂ ਆ।
ਹੂੰ ਬੇਬੁਨਿਆਦ।
ਬਾਕੀ ਜੋ ਇਸ ਵੇਲੇ ਉਹਦੇ ਖਿਆਲਾਤ ਆ ਬ- ਬਹੂ ਦੇ, ਪੋਤ ਨੂੰਹ ਦੇ, ਉਹ ਸਿਰਫ ਹੁਣ ਬਾਬੇ ਨੂੰ ਗੁੰਮਰਾਹ ਕੀਤਾ।
ਹੂੰ
ਬਾਬੇ ਥੋੜ੍ਹੀ ਜਿਹੜੀ ਸਿਹਤ ਖਰਾਬ ਰਹਿੰਦੀ ਸੀ, ਅਹ ਬਿਮਾਰ ਰਹਿੰਦਾ ਸੀ, ਉਹਨੂੰ ਦਵਾਈ ਦਾਰੂ ਉਹ ਦਿੰਦੀ ਸੀ, ਦਵਾਈ ਦਾਰੂ ਦਿੰਦੀ, ਉਹਨੂੰ ਮਜਬੂਰ ਕਰਦੀ ਸੀ ਕਿ ਮੈਨੂੰ ਥੈਂ ਮੇਰੇ ਨਾਂ ਲਵਾ, ਜ਼ਮੀਨ ਜਿਹੜੀ ਆ, ਇੱਕ ਪਲਾਟ ਉੱਥੇ ਲਿਆ ਵੀ ਉਹ ਥੈਂ ਮੇਰੇ ਨਾਂ ਲਵਾ, ਜਾਣੀ ਅੰਦਰੋਂ ਅੰਦਰ ਹੀ।
ਬਾਬਾ ਬਿਮਾਰ ਰਹਿੰਦਾ, ਬਿਮਾਰ ਰਹਿੰਦਾ। ਹੂੰ ਹੂੰ ਹੂੰ
ਉਹ ਬੁੜਾ ਦੱਸ ਨਹੀਂ ਸਕਦਾ ਵੀ ਪੁੱਤ ਉਹਦਾ ਬਾਹਰ ਸੀ, ਕਿਸੇ ਨੂੰ ਉਹ ਦੱਸ ਨਹੀਂ ਸਕਦਾ।
ਉਹਦੇ ਬਜ਼ੁਰਗ ਨਾਲ
ਜਾਣੀ ਉਹ ਐ ਰਿਲੇਸ਼ਨ ਬਸ ਹਾਹੀ ਦਵਾ ਦਾਰੂ ਦੇਣੀ, ਐਦਾਂ ਮਿੱਠੀਆਂ ਮਿੱਠੀਆਂ ਉਹਦੇ ਨਾਲ ਗੱਲਾਂ ਕਰਨ ਲੱਗ ਜਾਣਾ, ਐਵੇਂ ਤੂੰ ਮੇਰਾ ਅਮ, ਬਾਬਾ ਆ, ਮੇਰਾ ਪੇ ਆ, ਮੇਰਾ ਪੇ ਹੈ ਨਹੀਂ, ਤੂੰ ਹੀ ਆ ਸਭ ਕੁਛ। ਬਾਅਦ ਚ ਹਾਲ ਇਲਜ਼ਾਮ ਲਾਇਆ, ਸਿਰਫ ਪੈਸੇ ਦੇ ਲਾਲਚ ਨਾਲ।
ਇਲਜ਼ਾਮ ਕੀ ਲਾਇਆ?
ਇਲਜ਼ਾਮ ਇਹੀ ਲਾਇਆ ਵੀ ਮੇਰੇ ਨਾਲ ਬਲਾਤਕਾਰ ਕੀਤਾ। ਡਾਕਟਰਾਂ ਨੇ ਟੈਸਟ ਦੇ ਵਿੱਚ ਵੀ ਇਹੀ ਕਹਿ ਕਹਿ ਦਿੱਤਾ।
ਠੀਕ ਹੈ।
ਤੇ ਬਾਕੀ ਪੈਸਿਆਂ ਦੇ ਲਾਲਚ ਨਾਲ ਆ।
ਲਓ ਜੀ।
ਜਿਹੜੀ ਬਾਬੇ ਦੀ ਉਮਰ ਆ, ਇਹ ਨਹੀਂ ਜਾਇਜ਼।
ਨਹੀਂ ਹੈਗੀ ਜੀ। ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਦੱਸ ਦਈਏ, ਪਿੰਡ ਵਾਲਿਆਂ ਦਾ ਕਹਿਣਾ ਇਹ ਬੇਬੁਨਿਆਦ ਔਰ ਜਿਹੜਾ ਇਲਜ਼ਾਮ ਲਾਏ ਗਏ ਬੇਬੁਨਿਆਦ ਲਾਏ ਗਏ ਆ। ਤੇ ਪਿੰਡ ਜਿਹੜਾ ਆ ਮਹੱਲਾ ਅਹ ਪਿੰਡ ਪ੍ਰੇਮਪੁਰਾ, ਪ੍ਰੇਮਪੁਰ, ਪਿੰਡ ਪ੍ਰੇਮਪੁਰ, ਕਿਉਂ ਮੇਰੇ ਤੋਂ ਦੋ ਤਿੰਨ ਵਾਰੀ ਗਲਤ ਕਿਹਾ ਹੋਇਆ, ਦਰਸ਼ਕਾਂ ਨੂੰ ਇੱਕ ਵਾਰ ਦੱਸ ਦਈਏ ਪ੍ਰੇਮਪੁਰ। ਅਸੀਂ ਉੱਥੇ ਮੌਜੂਦ ਹਾਂ ਤੇ ਜਿਹੜੇ ਬਿਆਨ ਅਸੀਂ ਸਾਰਿਆਂ ਦੇ ਕਰ ਲਏ ਆ ਤੇ ਤੁਹਾਨੂੰ ਜਲਦੀ ਇਹ ਖਬਰ ਦਿਖਾਈ ਜਾਵੇ ਦਿਖਾਈ ਜਾਵੇਗੀ। ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ Doaba news ਚੌਵੀ। ਹਾਂਜੀ, ਮੇਰੇ ਨਾਲ ਮੌਜੂਦ ਆ ਸਾਡੇ ਲਾਲ ਸਿੰਘ ਜੀ, ਐਸਐਚਓ ਥਾਣਾ ਰਾਵਲਪਿੰਡੀ। ਸਰ, ਸਤਿ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਜਿਹੜਾ ਇੱਕ ਪਿੰਡ ਅਮ, ਪ੍ਰੇਮਪੁਰਾ ਦੇ ਕੇਸ ਤੁਹਾਡੇ ਕੋਲ ਆ, ਉਹ ਸਾਰਾ ਕੀ ਮਾਮਲਾ ਹੋਇਆ ਜੀ?
ਉਹ ਇੱਕ ਲੇਡੀ ਪ੍ਰਵੀਨ ਹੈ ਜੀ, ਵਾਈਫ ਆਫ ਹਰਜੀਤ ਸਿੰਘ, ਵਾਸੀ ਪ੍ਰੇਮਪੁਰਾ। ਇਹਦੀ ਕੁਝ ਦਿਨ ਪਹਿਲਾਂ ਜਿਹੜੀ ਸਾਡੇ ਕੋਲ ਇੱਕ ਐਮਐਲਆਰ ਆਈ ਸੀਗੀ ਤੇ ਉਹਦੇ ਆਧਾਰ ਤੇ, ਐਮਐਲਆਰ ਦੇ ਆਧਾਰ ਤੇ ਜਿਹੜਾ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ ਹਰਜੀਤ ਸਿੰਘ ਤੇ, ਉਹਦੇ ਹਰਜੀਤ ਸਿੰਘ ਦੇ ਪਿਤਾ ਜੋਗਿੰਦਰ ਸਿੰਘ ਤੇ, ਤੇ ਜੋਗਿੰਦਰ ਸਿੰਘ ਦਾ ਜਿਹੜਾ ਬਾਪ ਆ ਸੁਰਜਣ ਰਾਮ, ਉਹਦੇ ਤੇ।
ਸਰ, ਇਹ ਮਾਮਲਾ ਕਿੱਦਾਂ, ਤੁਹਾਨੂੰ ਕਿੱਦਾਂ ਲੱਗਦਾ, ਸਹੀ ਹੈ ਜਾਂ ਗਲਤ ਹੈ?
ਦੇਖੋ, ਲੇਡੀ ਨੇ ਆਪਣੇ ਬਿਆਨਾਂ ਦੇ ਵਿੱਚ ਮੈਂਸ਼ਨ ਕੀਤਾ ਕਿ ਮੇਰਾ ਜਿਹੜਾ ਦਾਦਾ ਸਹੁਰਾ ਸੀ, ਮੇਰੇ ਨਾਲ ਉਹ ਗਲਤ ਰਿਲੇਸ਼ਨ 'ਚ ਰਹਿ ਰਿਹਾ ਸੀਗਾ ਤੇ ਇਹਨਾਂ ਦੀ ਪਤਾ ਨਹੀਂ ਕਿਵੇਂ ਅਣਬਣ ਹੋ ਗਈ ਹੈ। ਇਹਨਾਂ ਨੇ ਮੁੜ ਕੇ ਉਹ ਤੋਂ ਬਾਅਦ ਪਰਚਾ ਦਰਜ।
ਤੇ ਬਜ਼ੁਰਗ ਦੀ ਉਮਰ ਕਿੰਨੀ ਹੈ ਜੀ?
ਬਜ਼ੁਰਗ ਦੀ ਜਿਹੜੀ ਉਮਰ ਆ, ਉਹ ਹੈਗੀ ਕਰੀਬ ਅ, ਅੱਸੀ ਪਲੱਸ।
ਅੱਸੀ ਪਲੱਸ ਹੈ ਜੀ।
ਹਾਂ, ਜੋ ਅੱਸੀ ਪਚੱਤਰ ਦੇ ਨੇੜੇ ਤੇੜੇ ਹੈ।
ਤੇ ਤੁਹਾਨੂੰ ਕੀ ਲੱਗਦਾ, ਮਤਲਬ ਇਹ ਗੱਲ ਸਹੀ ਹੈ ਜਾਂ ਗਲਤ ਹੈ ਜੀ?
ਦੇਖੋ ਜੀ, ਬਜ਼ੁਰਗ ਦਾ ਜਿਹੜਾ ਅਸੀਂ ਮੈਡੀਕਲ ਕਰਾਇਆ ਸੀ, ਡਾਕਟਰ ਦੇ ਮੁਤਾਬਕ ਜਿਹੜਾ ਉਹ ਇਸ ਚੀਜ਼ ਦੇ ਯੋਗ ਹੈ।
ਤੇ ਤੁਹਾਡੀਆਂ ਜਿਹੜੀਆਂ ਤੁਸੀਂ ਧਾਰਾਵਾਂ ਲਾਈਆਂ, ਉਹ ਕਿਹੜੀ ਕਿਹੜੀਆਂ ਲਾਈਆਂ?
ਜੋ ਲੇਡੀ ਨੇ ਬਿਆਨ ਲਿਖਾਏ, ਉਹਦੇ ਮੁਤਾਬਕ ਜਿਹੜੇ ਸੀ ਚਾਰ ਸੌ ਅਠਾਨਵੇਂ, ਤਿੰਨ ਸੌ ਤਿੰਨ ਸੌ ਛਿਹੱਤਰ ਤੇ ਚੌਂਤੀ ਆਈਪੀਸੀ, ਤਿੰਨ ਸੌ ਤੇਈ, ਤਿੰਨ ਸੌ ਚੌਵੀ।
ਛਿਹੱਤਰ। ਇਹਦੇ ਕਿੰਨੇ ਚਿਰ ਦੀ ਸਜ਼ਾ ਬਣਦੀ ਹੈ ਜੀ?
ਜਿਹੜੀ ਤਿੰਨ ਸੌ ਛਿਹੱਤਰ ਦੀ ਹੈ ਜੀ, ਇਹਦੀ ਸਜ਼ਾ ਜਿਹੜੀ ਹੈਗੀ ਉਹ ਤੇ ਜੱਜ ਤੇ ਡਿਪੈਂਡ ਕਰਦਾ ਵੀ ਜੱਜ ਸਾਹਿਬ ਨੇ ਕਿਵੇਂ ਦੇਣੀ ਹੈ ਜੀ, ਪਰ ਉਹਦੇ ਵਿੱਚ ਮੇਰੇ ਖਿਆਲ ਦਸ ਸਾਲ ਦੀ ਸਜ਼ਾ ਹੈ।
ਦਸ ਸਾਲ ਦੀ ਸਜ਼ਾ ਜੀ।
ਦਸ ਸਾਲ ਦੀ ਸਜ਼ਾ।
ਤੇ ਮਤਲਬ ਕੋਈ ਬਾਕੀ ਪਿੰਡ ਵਾਲਿਆਂ ਦਾ ਕੀ ਕਹਿਣਾ ਜੀ?
ਪਿੰਡ ਵਾਲਿਆਂ ਦਾ ਤੇ ਮੈਂ ਨਹੀਂ ਕੁਝ ਕਹਿ ਸਕਦਾ, ਕਿਉਂਕਿ ਇਹਨਾਂ ਦਾ ਜਿਹੜਾ ਐਲੀਗੇਸ਼ਨ ਉਹ ਤੇ ਇਹਨਾਂ ਦੀ ਨੌ ਰਾਣੀ ਵੱਲੋਂ ਹੀ ਆ। ਨੌ ਰਾਣੀ ਵੱਲੋਂ ਪਿੰਡ ਵਾਲਾ ਤਾਂ ਕੁਝ ਵੀ ਬੋਲ ਸਕਦਾ, ਪਰ ਪਿੰਡ ਵਾਲੇ ਪਹਿਲਾਂ ਨਹੀਂ ਸੀ, ਹੁਣ ਉਹ ਆਪਸੀ ਅ, ਖੁਫੀਆ ਗੁਪਤਗੂ ਕਰਦੇ ਵੀ ਵਾਕਈ ਇਹ ਗੱਲ ਸੀਗੀ, ਪਰ ਹੁਣ ਓਪਨਲੀ ਹੋ ਚੁੱਕੀ ਹੈ।
ਤੇ ਉਹਨਾਂ ਨੇ ਇਨਸਾਫ ਦੀ ਮੰਗ ਲਾਈ ਆ। ਮੇਰੇ ਸਾਡੇ ਅਸੀਂ ਵੀਡੀਓ ਕਰਕੇ ਆਏ ਆ, ਉਹ ਕਹਿੰਦੇ ਜਿਹੜਾ ਬਜ਼ੁਰਗ ਆ ਬੇਬੁਨਿਆਦ ਆ, ਬਈ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤੇ ਵੇਖੋ ਜੀ, ਜੇ ਤਾਂ ਕੋਈ ਥਰਡ ਪਰਸਨ ਹੋਵੇ ਫਿਰ ਤਾਂ ਮੈਂ ਮੰਨਦਾ ਵਾਂ। ਉਹ ਤੇ ਉਹਨਾਂ ਦੀ ਹੈਗੀ ਨੌ ਰਾਣੀ ਹੈ, ਉਹਨਾਂ ਦੀ ਨੌ ਆ, ਉਹਦੇ ਵੱਲੋਂ ਐਲੀਗੇਸ਼ਨ, ਕੋਈ ਥਰਡ ਪਰਸਨ ਹੋਵੇ ਤਾਂ ਅਸੀਂ ਮੰਨਦੇ ਵੀ ਆ, ਲੇਕਿਨ ਉਹਨੇ ਦੀ ਨਹੁੰ ਆ, ਇਨਸਾਫ ਉਹ ਹੁਣ ਦੇਖੋ ਮ- ਮਾਨਯੋਗ ਅਦਾਲਤ ਨੇ ਦੇਣਾ ਕਿ ਕਿਵੇਂ ਹੈਗਾ।
ਠੀਕ ਹੈ ਜੀ, ਮੇਰੇ ਨਾਲ ਸਰਦਾਰ ਲਾਭ ਸਿੰਘ ਜੀ ਜੁੜ ਚੁੱਕੇ ਆ ਤੇ ਉਹਨਾਂ ਨੇ ਸਾਨੂੰ ਜਿਹੜੀ ਆ ਉੱਥੇ ਦੀ ਖਬਰ ਆ ਉਹਦੇ ਬਾਰੇ ਜਾਣਕਾਰੀ ਦੇ ਦਿੱਤੀ ਆ, ਤਾਂ ਉਹਨਾਂ ਨੇ ਜੋ ਵੀ ਧਾਰਾਵਾਂ ਲੱਗੀਆਂ ਉਹ ਵੀ ਦੱਸ ਦਿੱਤੀਆਂ। ਤੇ ਪਹਿਲਾਂ ਤਾਂ ਦੁਆਬਾ ਨਿਊਜ਼ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ ਜੀ।
Thank you.
Thank you sir.